ਲੋਕਾਂ ਦਾ ਨਾ ਮਾਨਸਿਕ ਗ੍ਰਾਫ ਇਸ ਲੈਵਲ ਦਾ ਗਿਰ ਚੁੱਕਿਆ ਕਿ ਨਾ ਜਦੋਂ ਗੱਲ ਕਰਦੇ ਆ ਜਾਂ ਵੀਡੀਓ ਪਾਉਂਦੇ ਆ ਨਾ, ਤਾਂ ਬੜੇ ਲੋਕ ਇਤਰਾਜ਼ ਕਰਦੇ ਆ ਵੀ ਤੁਸੀਂ ਐਂ ਨਾ ਬੋਲਿਆ ਕਰੋ। ਹੁਣ ਮੇਰੇ ਪਿੰਡ ਦੇ ਵਿੱਚ ਆਹ ਜਿਹੜਾ ਤੁਸੀਂ ਡੌਗ ਦੀ ਵੀਡੀਓ ਦੇਖ ਰਹੇ ਹੋ ਨਾਲ ਦੀ ਨਾਲ, ਇਹ ਡੌਗ ਮੇਰੇ ਪਿੰਡ ਦੇ ਵਿੱਚ ਪਿਛਲੇ ਪੰਦਰਾਂ ਤੋਂ ਵੀਹ ਦਿਨਾਂ ਦਾ ਫਿਰ ਰਿਹਾ। ਜਦੋਂ ਇਹਦੇ ਕੋਲ ਜਾਂਦੇ ਆ ਜਾਂ ਇਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆ ਤਾਂ ਇਹ ਇਨਸਾਨਾਂ ਤੋਂ ਇੰਨਾ ਜ਼ਿਆਦਾ ਡਰਿਆ ਹੋਇਆ ਕਿ ਕਿਸੇ ਦੇ ਇਹ ਕੋਲੇ ਨਹੀਂ ਆਉਂਦਾ। ਜਦੋਂ ਵੀ ਮੰਨ ਕੇ ਚਲੋ ਇਹਦੇ ਕੋਲ ਦੀ ਲੰਘੀਏ ਤਾਂ ਇਹ ਆਪ ਹੀ ਬੜੀ ਦੂਰ ਭੱਜ ਕੇ ਨਾ ਬੜਾ ਪਾਸੇ ਹੋ ਜਾਂਦਾ, ਸਾਈਡ ਤੇ ਹੋ ਜਾਂਦਾ। ਪਤਾ ਨਹੀਂ ਵਿਚਾਰੇ ਨੂੰ ਕਿੰਨਾ ਕੁ ਕੁੱਟਿਆ ਮਾਰਿਆ ਗਿਆ ਹੋਊਗਾ, ਜਿਹਦੇ ਕਰਕੇ ਆ ਕਿ ਇਹ ਇਨਸਾਨਾਂ ਤੋਂ ਇੰਨਾ ਡਰਦਾ ਹੈਗਾ। ਪਰ ਕਾਰਨ ਕੀ ਹੈਗਾ, ਗੱਲ ਕੀ ਬਣਦੀ ਆ, ਕਿਉਂਕਿ ਨਾ ਇਹ ਡੌਗ ਆ ਜਿਹੜਾ, ਹੁਣ ਉੱਧਰੋਂ ਤਾਂ ਠੰਡ ਬਹੁਤ ਜ਼ਿਆਦਾ ਆ ਤੇ ਉੱਧਰੋਂ ਇਹਦੇ ਹਾਲਾਤ ਇਵੇਂ ਦੇ ਕੀਤੇ ਪਏ ਆ ਕਿ ਨਾ ਇਹਨੂੰ ਕਿਸੇ ਬੰਦੇ ਨੇ ਘਰ ਦੇ ਵਿੱਚ ਰੱਖਿਆ, ਇਹਦੇ ਤੋਂ ਪੂਰਾ ਕੰਮਕਾਰ ਇਹਦਾ ਲਿਆ, ਜੋ ਵੀ ਇਹ ਕੰਮਕਾਰ ਦੇ ਵਾਸਤੇ ਸੀਗਾ ਉਹਨੇ ਰੱਖਿਆ ਸੀਗਾ ਪਰਪਸ ਵਾਸਤੇ, ਆਪਦੇ ਵਾਸਤੇ, ਉਹ ਇਹਨੇ ਕੰਮ ਇਹ ਤੋਂ ਪੂਰਾ ਲਿਆ। ਜਦੋਂ ਹੁਣ ਇਸ ਡੌਗ ਦੇ ਨਾ ਥੋੜ੍ਹੀ ਜਿਹੀ ਐਂ ਗਲ 'ਤੇ ਅਤੇ ਮੂੰਹ 'ਤੇ ਥੋੜ੍ਹੀ ਜਿਹੀ ਇਨਫੈਕਸ਼ਨ ਹੋਈ ਵੀ ਆ ਕਿਸੇ ਚੀਜ਼ ਦੀ, ਉਹ ਵੀ ਕੋਈ ਐਡਾ ਕੋਈ ਮੇਜਰ ਇਸ਼ੂ ਨਹੀਂ ਹੈਗਾ ਗਾ ਵੀ ਉਹ ਵੀ ਹੌਲੀ ਹੌਲੀ ਕਰਕੇ ਜਿਹੜਾ ਉਹ ਠੀਕ ਹੋ ਜਾਂਦਾ ਹੁੰਦਾ। ਅਤੇ ਕਿਸੇ ਬੰਦੇ ਨੇ ਨਾ ਇਹਦਾ ਕੰਮਕਾਰ ਇਹ ਤੋਂ ਪੂਰਾ ਲੈ ਕੇ ਇਹਨੂੰ ਘਰ ਦੇ ਵਿੱਚੋਂ ਬਾਹਰ ਕੱਢਤਾ, ਠੀਕ ਆ। ਹੁਣ ਇਹਨੂੰ ਬਾਹਰ ਤਾਂ ਕੱਢਤਾ ਤੇ ਇਹ ਗਲੀਆਂ ਦੇ ਵਿੱਚ ਨਾ ਡੌਗ ਸਾਰਾ ਦਿਨ ਹੀ ਐਂ ਭੱਜਿਆ ਫਿਰਦਾ ਰਹਿੰਦਾ, ਭੱਜਿਆ ਫਿਰੂਗਾ, ਕਦੇ ਉੱਧਰ ਨੂੰ ਜਾਂਦਾ, ਕਦੇ ਉੱਧਰ ਨੂੰ ਜਾਂਦਾ, ਇਹ ਆਪਦਾ ਘਰ ਲੱਭਦਾ ਫਿਰਦਾ ਰਹਿੰਦਾ, ਠੀਕ ਆ। ਯਾਰ ਇਸ ਬੇਜ਼ੁਬਾਨ ਨੇ ਹੁਣ ਤੱਕ ਵੀ ਜਿਹੜਾ ਕਿ ਤੁਹਾਡੇ ਘਰ ਦੇ ਵਿੱਚ ਰਿਹਾ, ਤੁਸੀਂ ਇਹਨੂੰ ਆਪ ਇਹਨੂੰ ਖਾਣਾ ਪਾਉਂਦੇ ਰਹੇ, ਇਹਨੂੰ ਵਿਚਾਰੇ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ ਵੀ ਇਹਨੇ ਕਿੱਥੋਂ ਬਾਹਰੋਂ ਖਾਣਾ ਇਹਨੂੰ ਮਿਲੂਗਾ, ਕਿੱਥੋਂ ਇਹਨੂੰ ਖਾਣ ਨੂੰ ਮਿਲੂਗਾ। ਸਾਰਾ ਦਿਨ ਇਹ ਡਰ ਡਰ ਕੇ ਜੇ ਰਹਿੰਦਾ। ਜਦੋਂ ਇਹਦੇ ਕੋਲ ਜਾਣ ਦੀ ਕੋਸ਼ਿਸ਼ ਕਰਦੇ ਆ ਤਾਂ ਇਹ ਕਿਸੇ ਦੇ ਕੋਲੇ ਨਹੀਂ ਆਉਂਦਾ ਗਾ, ਭੱਜ ਕੇ ਪਾਸੇ ਨੂੰ ਹੋ ਜਾਂਦਾ, ਦੂਰ ਜੇ ਨੂੰ ਭੱਜ ਜਾਂਦਾ। ਅਤੇ ਇਹ ਵੀ ਮੈਂ ਇਹਦੀ ਸਿਰਫ ਮੈਂ ਚਾਹੁੰਦਾ ਸੀ ਵੀ ਇਹਦੀਆਂ ਮੈਂ ਕਈ ਕਲਿੱਪ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਾਂ, ਪਰ ਕਾਰਨ ਕੀ ਹੈ ਵੀ ਜਦੋਂ ਇਹਦੇ ਕੋਲੇ ਜਾ ਕੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਇਹ ਨੇੜੇ ਨਹੀਂ ਆਉਂਦਾ, ਹੱਥ ਵਿੱਚ ਹੀ ਨਹੀਂ ਆਉਂਦਾ ਗਾ, ਇਹ ਦੂਰ ਭੱਜ ਜਾਂਦਾ। ਅਤੇ ਹੁਣ ਇਹਦਾ ਡੇਲੀ ਜਦੋਂ ਵੀ ਇਹਨੂੰ ਕਿਤੇ ਵੇਖ ਲਈਏ ਤਾਂ ਇਹ ਡੌਗ ਆ ਜਿਹੜਾ ਵੀ ਐਂ ਗਲੀਆਂ ਦੇ ਵਿੱਚ ਭੱਜਿਆ ਫਿਰਦਾ, ਕਦੇ ਇੱਧਰੋਂ ਉੱਧਰ ਨੂੰ ਭੱਜਦਾ, ਉੱਧਰੋਂ ਇੱਧਰ ਨੂੰ ਭੱਜਦਾ ਗਾ। ਤਾਂ ਆਹ ਮੈਨੂੰ ਇੱਕ ਕਲਿੱਪ ਬੜੀ ਮੁਸ਼ਕਲ ਨਾਲ ਮਿਲੀ ਸੀਗੀ। ਅਤੇ ਦੇਖੋ, ਇਹ ਮੇਰਾ ਪਿੰਡ ਹੈਗਾ ਸੋਹਣਗੜ੍ਹ Rattewala. ਇਸ ਪਿੰਡ ਦੇ ਵਿੱਚ ਜਿਹੜਾ ਬੰਦਾ ਇਸ ਡੌਗ ਨੂੰ ਛੱਡ ਕੇ ਗਿਆ ਤਾਂ ਓਬਵੀਅਸਲੀ ਜੀ ਗੱਲ ਆ ਵੀ ਉਹਦਾ ਪਿੰਡ ਵੀ ਇੱਥੇ ਕਿਤੇ ਨੇੜੇ ਤੇੜੇ ਹੈਗਾ। ਵਧੀਆ ਨਸਲ ਦਾ ਡੌਗ ਆ, ਕੰਨ ਕੁੰਨ ਵੱਢੇ ਵੇ ਆ, ਬੜੇ ਸ਼ੌਂਕ ਨਾਲ ਕਿਸੇ ਨੇ ਇਹਨੂੰ ਰੱਖਿਆ ਹੋਇਆ ਸੀਗਾ। ਜਦੋਂ ਹੁਣ ਇਹ ਬੁੱਢਾ ਹੋ ਗਿਆ ਤਾਂ ਇਹਨੂੰ ਘਰ ਦੇ ਵਿੱਚੋਂ ਕੱਢਤਾ, ਘਰੋਂ ਇਹਨੂੰ ਨਕਾਰਤਾ। ਹੁਣ ਇਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਵਿਚਾਰੇ ਨੂੰ ਵੀ ਕਿੱਥੋਂ ਇਹਨੂੰ ਖਾਣਾ ਮਿਲਣਾ। ਉੱਤੋਂ ਠੰਡ ਇੰਨੀ ਹੈਗੀ ਆ, ਨਾ ਇਹਨੂੰ ਇਸ ਗੱਲ ਦੀ ਨੌਲੇਜ ਹੈਗੀ ਆ, ਨਾ ਹੀ ਇਹਨੂੰ ਇਸ ਗੱਲ ਦਾ ਪਤਾ ਵੀ ਬਾਹਰ ਮੈਂ ਕਿੱਥੇ ਜਾ ਕੇ ਰੁਕਣਾ, ਕਿੱਥੇ ਜਾ ਕੇ ਮੈਂ ਬੈਠਾਂ, ਕਿੱਥੋਂ ਮੈਂ ਠੰਡ ਤੋਂ ਬਚ ਸਕਦਾ ਹੈਗਾ। ਜਦੋਂ ਇਹਨੂੰ ਖਾਣਾ ਪਾਉਂਦੇ ਆ ਤਾਂ ਖਾਣਾ ਵੀ ਇਹ ਜਦੋਂ ਪਾਉਂਦੇ ਆ ਤਾਂ ਆਪਾਂ ਇਹ ਖਾਂਦਾ ਨਹੀਂ ਹੈਗਾ ਗਾ, ਕਿਉਂਕਿ ਉਹਦੇ ਮਨ ਦੇ ਵਿੱਚ ਇਸ ਚੀਜ਼ ਦਾ ਵੈਰਾਗ ਹੀ ਐਂ ਹੈਗਾ ਵੀ ਮੈਂ ਆਪਦੇ ਮਾਲਕ ਤੋਂ ਖੌੜਾ ਵਿਛੜ ਗਿਆ, ਮੈਨੂੰ ਉਹਨੇ ਘਰ ਦੇ ਵਿੱਚੋਂ, ਇਹਨੂੰ ਉਹਨੇ ਇਸ ਗੱਲ ਦਾ ਨਹੀਂ ਪਤਾ ਮੈਨੂੰ ਉਹਨੇ ਘਰੋਂ ਕੱਢਤਾ। ਸਾਰਾ ਦਿਨ ਹੀ ਆਪਦੇ ਘਰ ਦੀ ਭਾਲ ਦੇ ਵਿੱਚ, ਆਪਦੇ ਮਾਲਕ ਦੀ ਭਾਲ ਦੇ ਵਿੱਚ ਤੁਰਿਆ ਫਿਰਦਾ ਹੈਗਾ।
ਬਾਈ ਜੀ, ਇਦਾਂ ਦੇ ਕੰਮ ਨਾ ਕਰਿਆ ਕਰੋ। ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੇ ਵੀ ਇਹ ਮੇਰੀ ਵੀਡੀਓ ਉਸ ਵੀਰ ਤੱਕ ਪਹੁੰਚ ਗਈ ਆ ਵੀ ਜਿਹਨੇ ਆਹ ਵਾਲੀ ਹਰਕਤ ਕੀਤੀ, ਇਸ ਡੌਗ ਨੂੰ ਇਸ ਛੱਡ ਕੇ ਗਿਆ, ਬਾਈ ਤੇਰੇ ਮੂਹਰੇ ਮਿੰਨਤ ਕਰਦਾ, ਇਸ ਡੌਗ ਦੇ ਹਾਲਾਤ ਬਹੁਤ ਮਾੜੇ ਹੈਗੇ ਆ, ਇਹਨੂੰ ਪਲੀਜ਼ ਆਪਦਾ ਨਾ ਲੈ ਜਾ, ਇਹਦੀ ਸਾਂਭ ਸੰਭਾਲ ਕਰ ਲਾ ਤੇ ਇਹਦੀ ਦੇਖ ਕੇਅਰ ਕਰ ਲਾ। ਇਹਦੇ ਕੁਛ ਨਹੀਂ ਹੁੰਦਾ ਗਾ ਯਾਰ। ਇਹ ਡੌਗ ਆ ਨਾ ਜਿਹੜਾ, ਹੋ ਸਕਦਾ ਤੇਰੀ ਜ਼ਿੰਦਗੀ ਦਾ ਇੱਕ ਡੌਗ ਆ ਜਿਹੜਾ ਉਹ ਛੋਟਾ ਜਿਹਾ ਪਾਰਟ ਹੋਵੇ, ਪਰ ਇੱਕ ਡੌਗ ਦੇ ਲਈ ਤੁਸੀਂ ਉਹਦੀ ਸਾਰੀ ਜ਼ਿੰਦਗੀ ਹੁੰਦੇ ਹੋ। ਇਹ ਬਹੁਤ ਵਰਾਗਿਆ ਪਿਆ, ਅੱਖਾਂ ਦੇ ਵਿੱਚੋਂ ਸਾਰਾ ਦਿਨ ਇਹਦੇ ਪਾਣੀ ਡਿੱਗਦਾ ਰਹਿੰਦਾ ਤੇ ਸੋਚ ਨਹੀਂ ਸਕਦੇ ਇਹਦੀ ਅੰਦਰਲੀ ਫੀਲਿੰਗ ਕੀ ਹੋਊਗੀ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨੂੰ ਆਪਦੇ ਨਾਲ ਤੂੰ ਆਪਦੇ ਘਰੇ ਲੈ ਜਾ ਜਿੱਥੇ ਇਹ ਹੁਣ ਤੱਕ ਰਿਹਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ ਤਾਂ ਜੋ ਇਸ ਬੰਦੇ ਤੱਕ ਪਹੁੰਚ ਜਾਵੇ। ਧੰਨਵਾਦ।